ਡੱਕਿਆ ਗਿਆ, ਮਾਝੇ ਵਾਲੇ ਨੇ ਕਿਹਾ ਪੁੱਠੀ ਬਾਲ।
ਓ ਸਾਹਮਣੇ ਹਰਮਨ ਦਾ ਚਾਚਾ ਮੈਨੂੰ ਲੱਗਦਾ ਡੱਕਿਆ ਗਿਆ ਤੇ ਘੜੇ ਤੋਂ ਕੌਲਾ ਚੱਕਿਆ ਗਿਆ।
ਘੜੇ ਤੋਂ ਕੌਲਾ ਚੱਕਿਆ ਗਿਆ।
ਅੜੋ ਅੜੀ ਪੈਂਦੇ ਜਦੋਂ ਪੇਚੇ ਸੋਹਣਿਆ।
ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ।
ਅਗਲਾ ਵੀ ਇੱਕੀਆਂ ਦੀ 31 ਮੋੜਦਾ।
ਰਾਜੇ ਕਹਿੰਦੇ ਦਬਕਾ ਬਗਾਨੇ ਪੁੱਤ ਦਾ।
ਵੱਜਦਾ ਫਰਾਟਾ ਜਿਵੇਂ
ਟੀਂਡੇ ਫੋੜਦਾ। ਵੱਜਦਾ ਫਰਾਟਾ ਜਿਵੇਂ ਟੀਂਡੇ ਫੋੜਦਾ। ਪਲੀਜ਼ ਡੱਕਿਆ ਗਿਆ, ਡੱਕਿਆ ਗਿਆ। ਘੜੇ ਤੋਂ ਕੌਲਾ ਚੱਕਿਆ ਗਿਆ।
ਆਓ ਲੱਗਦਾ ਵਾਕਈ ਚੱਕਿਆ ਗਿਆ, ਲੱਗਦਾ ਵਾਕਈ ਚੱਕਿਆ ਗਿਆ। 30 ਸਕਿੰਟਾਂ ਦੀ ਕਬੱਡੀ ਦੇ ਉੱਧਰ ਮੁੰਡੇ ਨੇ ਗੰਢਾਂ ਡਈਆਂ ਤੇ ਕਰਤਾ। ਉਹ ਕਿਹਨੂੰ ਕਿਹਨੂੰ ਜੱਫਾ ਵਧੀਆ ਲੱਗਾ, ਤਾੜੀਆਂ ਜ਼ੋਰਦਾਰ ਮਾਰੋ। ਤਾੜੀਆਂ ਵੱਜੀਆਂ ਤੋਂ ਪਤਾ ਲੱਗ ਜਾਂਦਾ ਲੋਕਾਂ ਦੇ ਮਨ ਲੱਗਿਆਂ ਦਾ। ਦੇਖਦੇ ਠੱਠੀਆਂ ਵਾਲਿਆ, ਉਸਤਾਦ ਨੂੰ ਉਸਤਾਦ ਨਾ ਕਹੋ। ਉਧਰਲੇ ਪਾਸੇ ਦੇਖਦੇ ਆ, ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਗੱਗੂ ਨੌਜਵਾਨਾ, ਪਾ ਕਬੱਡੀ। ਲਓ ਸਾਹਮਣੇ ਕਬੱਡੀ ਪੈ ਚੁੱਕੀ ਹੈ। ਠੱਠੀਆਂ ਵਾਲਿਆ ਵੇਖੀਂ ਕਿਤੇ, 19-21 ਦਾ ਫਰਕ ਆ, ਮੈਚ ਫਸਵਾਂ, ਮਾਝੇ ਤੇ ਮਾਲਵੇ ਦੀ ਟੱਕਰ ਹੈ। ਵਿੱਚ ਵਿਚਾਲੇ ਸੀਟੀ ਮਾਰਨੀ ਹੁਣ ਗੱਲ ਔਖੀ ਹੋ ਜਾਣੀ ਹੈ ਕਿ ਸੀਟੀ ਦੀ ਰਮਜ ਹੁੰਦੀ ਕਿਸੇ ਕਿਸੇ ਨੂੰ। ਬੱਸ ਅੱਡੇ ਵਿੱਚ ਕੰਡਕਟਰ ਮਾਰੇ ਸੀਟੀ ਤੇ ਬੱਸ ਦਿੰਦੀ ਆ ਸੀਟੀ, ਚਲਾ ਸੀਟੀ, ਬੱਸ ਦਿੰਦੀ ਆ ਸੀਟੀ, ਚਲਾ ਸੀਟੀ। ਮੈਚ ਵਿੱਚ ਰੈਫਰੀ
ਜ਼ਿਲ੍ਹਾ ਫਿਰੋਜ਼ਪੁਰ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਜੇਕਰ ਸੱਤ ਹਾੜ ਦੀ ਗੱਲ ਕਰਦੇ ਹਾਂ ਤਾਂ ਸੱਤ ਹਾੜ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਨਗਰ ਰੁਕਣੇ ਵਾਲਾ ਤੇ ਨਗਰ ਦੂਲਾ ਸਿੰਘ ਵਾਲੇ ਦੇ ਤੇ ਇਲਾਕੇ ਭਰ ਦੇ ਸਹਿਯੋਗ ਦੇ ਨਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚੋਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਬਾਬਾ ਅਲੀ ਮੁਹੰਮਦ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਇਸ ਮੌਕੇ ਸੱਭਿਆਚਾਰਕ ਪ੍ਰੋਗਰਾਮ ਕਰਾਏ, ਉੱਥੇ ਨਾਲ ਕਬੱਡੀ ਦੇ ਸ਼ੋਅ ਮੈਚ ਤੇ ਨਾਲ ਹੀ ਜਿਹੜੇ ਉੱਥੇ ਘੋਲ ਵੀ ਕਰਵਾਇਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦਰਗਾਹ ਅਲੀ ਮੁਹੰਮਦ ਪੀਰ ਜੀ ਦੇ ਜਿਹੜੇ ਇੱਥੇ ਸਾਲਾਨਾ ਜੋੜ ਮੇਲੇ ਮਨਾਇਆ ਗਿਆ। ਇੱਥੇ ਜੇਕਰ ਕਬੱਡੀ ਮੈਚ ਦੀ ਗੱਲ ਕਰਦੇ ਹਾਂ, ਦੋ ਕਬੱਡੀ ਮੈਚ ਕਰਵਾਏ ਗਏ, ਇੱਕ ਆਰਕੇ ਤੇ ਦੂਸਰਾ ਯਾਰੇ ਸ਼ਾਹ ਵਾਲੇ ਟੀਮ ਦੇ ਵਿੱਚ। ਇਸ ਦੇ ਵਿੱਚ ਯਾਰੇ ਸ਼ਾਹ ਵਾਲੇ ਦੀ ਟੀਮ ਨੇ ਜਿੱਤ ਪ੍ਰਾਪਤ ਕੀਤੀ। ਦੂਸਰੇ ਮੈਚ ਦੀ ਜੇਕਰ ਗੱਲ ਕਰਦੇ ਹਾਂ ਤਾਂ ਮਾਝਾ ਤੇ ਮਾਲਵਾ ਟੀਮ ਦੇ ਵਿੱਚ ਮੈਚ ਖੇਡਿਆ ਗਿਆ। ਇੱਥੇ ਜਿਹੜਾ ਮਾਲਵਾ ਟੀਮ ਨੇ ਜਿੱਤ ਪ੍ਰਾਪਤ ਕੀਤੀ। ਕਮੈਂਟਰੀ ਦੀ ਜੇਕਰ ਗੱਲ ਕਰਦੇ ਹਾਂ ਤਾਂ ਕਮੈਂਟਰੀ ਰਾਜ ਮਿਹਰ ਸਿੰਘ ਵਾਲਾ ਨੇ ਕੀਤੀ। ਸੋ ਹੋਰ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਜੋ ਕਿ ਸਾਡੇ ਪਿੰਡ ਸੱਤ ਹਾੜ ਨੂੰ ਬਾਬਾ ਧੰਨ ਧੰਨ ਅਲੀ ਮੁਹੰਮਦ ਪੀਰ ਜੀ ਦਾ ਮੇਲਾ ਮਨਾਇਆ ਜਾਂਦਾ, ਇਸ ਸਾਲ ਵੀ ਉਹ ਮੇਲਾ ਮਨਾਇਆ ਗਿਆ। ਸਭ ਆਲੇ ਦੁਆਲੇ ਦੀਆਂ ਸੰਗਤਾਂ ਨੇ ਸਾਥ ਦਿੱਤਾ। ਆਹ ਸਾਰੇ ਕਮੇਟੀ ਮੈਂਬਰ ਖੜ੍ਹੇ ਆ। ਸ਼ਰੀਫ ਦਿਲਦਾਰ ਦਾ ਅਖਾੜਾ ਖੁੱਲ੍ਹਾ ਲੱਗਾ ਗਿਆ। ਸ਼ਾਮ ਨੂੰ ਕਬੱਡੀ ਦੇ ਦੋ ਮੈਚ ਹੋਏ ਆ। 20 ਜੂਨ ਨੂੰ ਮਹਿਫਲ ਕਵਾਲ ਲੱਗੀ ਆ। ਪਿੰਡ ਦੇ ਜੋ ਸੱਜਣ ਵਾਸੀਆਂ ਸਾਰਿਆਂ ਨੇ ਸਹਿਯੋਗ ਦਿੱਤਾ, ਲੰਗਰ ਦੇ ਖੁੱਲ੍ਹੇ ਭੰਡਾਰੇ ਚੱਲੇ ਆ।
ਨਵਾਂ ਦਰਬਾਰ ਤਿਆਰ ਕੀਤਾ ਗਿਆ ਹੈ।
ਪਿੰਡ ਕਿਹੜਾ ਜੀ?
ਇਹ ਪਿੰਡ ਜੀ ਆਪਣਾ ਜਗ੍ਹਾ ਦੂਲਾ ਸਿੰਘ ਵਾਲਾ ਤੇ ਬਾਣਾ ਵਾਲੀ ਬਸਤੀ ਦੀ ਹੱਦ ਤੇ ਪੈਂਦੀ ਹੈ, ਆਲਾਂ ਵਾਲੀ ਸਰਕਾਰ।
ਠੀਕ ਹੈ ਜੀ, ਇਹ ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ।
ਪੀਰ ਬਾਬਾ ਅਲੀ ਮੁਹੰਮਦ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਹੈ ਜੀ, ਬੜੀ ਧੂਮ-ਧਾਮ ਨਾਲ ਅੱਜ ਮਨਾਇਆ ਗਿਆ ਹੈ। ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਪੀਰ ਬਾਬਾ ਅਲੀ ਮੁਹੰਮਦ ਜੀ ਅਰੜਾਂ ਵਾਲੀ ਸਰਕਾਰ, ਪਿੰਡ ਰੁਕਣੇ ਵਾਲਾ, ਜਿਹਦੇ ਵਿੱਚ ਹਰ ਸਾਲ 7 ਹਾੜ ਦੇਸੀ ਮਹੀਨੇ ਦੀ ਜਿਹੜਾ ਇਹ ਮੇਲਾ ਸਾਲਾਨਾ ਮਨਾਇਆ ਜਾਂਦਾ ਜੀ, ਜਿਹਦੇ ਵਿੱਚ ਕਲਾਕਾਰ ਵੀ ਸੱਦੇ ਜਾਂਦੇ ਨੇ, ਕਬੱਡੀ ਦੇ ਟੂਰਨਾਮੈਂਟ ਵੀ ਕਰਵਾਏ ਜਾਂਦੇ ਨੇ ਤੇ ਬੱਚਿਆਂ ਦੇ ਖੇਡ ਮੇਲੇ ਵੀ ਕਰਵਾਏ ਜਾਂਦੇ ਨੇ ਜੀ, ਜਿਹਦੇ ਵਿੱਚ ਐਤਕੀ ਅਸੀਂ ਇਸ ਨਵੇਂ ਦਰਬਾਰ ਦੀ ਉਸਾਰੀ ਕੀਤੀ ਸੀ। ਕੁਛ ਉਸਾਰੀ ਅਜੇ ਰਹਿੰਦੀ ਆ, ਜੋ ਸਾਡੇ NRI ਸੱਜਣਾਂ ਦੇ ਸਹਿਯੋਗ ਦੇ ਨਾਲ ਜੋ ਰਹਿ ਰਿਹਾ ਕਾਰਜ ਉਹਨਾਂ ਦੇ ਸਹਿਯੋਗ ਨਾਲ ਫਿਰ ਪੂਰਾ ਕੀਤਾ ਜਾਊਗਾ ਜੀ। ਉਹਨਾਂ ਨੂੰ ਬੇਨਤੀ ਹੈ ਵੀ ਚਲੋ ਇਸ ਕਮੇਟੀ ਦੇ ਨਾਲ ਸੰਪਰਕ ਕਰਕੇ ਜੋ ਵੀ ਉਹਨਾਂ ਦਾ ਸਹਿਯੋਗ ਹੋਵੇ ਉਹ ਦੇਣ ਦੀ ਆਪਦੀ ਕਿਰਪਾਲਤਾ ਕਰਨ। ਜਿਨ੍ਹਾਂ ਨੇ ਸਹਿਯੋਗ ਅੱਗੇ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you, ਮਿਹਰਬਾਨੀ।
ਧੰਨਵਾਦ।
ਹਾਂਜੀ ਬਾਬਾ ਜੀ।
ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਤੇ ਕਮੇਟੀ ਵਾਲਿਆਂ ਨੇ ਬਾਬੇ ਦੇ ਮੇਲੇ ਤੇ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਿਨ੍ਹਾਂ ਨੇ ਸੇਵਾ ਜਿਨ੍ਹਾਂ ਨੇ ਸੇਵਾ ਕੀਤੀ ਇੱਥੇ ਲੰਗਰ ਦੀ,
ਤਹਿ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ। ਸੇਵਾ ਕੀਤੀ, ਉਹਨਾਂ ਦਾ ਵੀ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਠੀਕ ਠੀਕ।
ਬਹੁਤ ਬਹੁਤ ਸ਼ੁਕਰਗੁਜ਼ਾਰ ਉਹਨਾਂ ਦੇ।
ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੁੰਦਾ ਜੀ।
ਨਾਲ ਸਾਰਾ ਕੁਝ ਕਾਰਜ ਰਾਸ ਹੋਇਆ ਜੀ ਸੰਗਤਾਂ ਦੇ ਸਹਿਯੋਗ ਨਾਲ।
ਆਓ ਸਾਹਮਣੇ ਗੁਲਾਬੂ ਖਾਨ ਪੁਆਇੰਟ ਲੈ ਕੇ ਆਇਆ ਇਧਰਲੇ ਪਾਸੇ। ਵਿਸ਼ਵਜੀਤ ਕਬੱਡੀ ਪਾਉਣ ਦੇ ਲਈ ਵੱਧ ਆਇਆ ਮੇਰੇ ਮਿੱਤਰੋ। ਅੱਜ ਮਣੀ ਰਿਕਾਰਡ ਬਣਨਗੇ ਵੀ
ਤੇ ਟੁੱਟਣਗੇ ਵੀ। ਅੱਜ ਕਹਿੰਦੇ ਰਿਕਾਰਡ ਬਣਨੇ ਵੀ ਆ, ਟੁੱਟਣੇ ਵੀ ਆ। ਅਰਜਨ ਦੇ ਜੱਫੇ ਕਈਆਂ ਨੇ ਵੇਖਣੇ ਵੀ, ਪਰ ਕਹਿੰਦੇ ਆ ਇਹ ਨਵਾਂ ਆ, ਪੁਰਾਣਾ ਆ, ਪਰ ਰੇਡਰ ਕਹਿੰਦੇ ਗੁੰਦਮਾ ਸਰੀਰ ਆ ਇਹਦਾ।
ਪਹਿਲਵਾਨ, ਬਹੁਤ ਧੰਨਵਾਦ। ਫੌਜੀ ਵੀ ਆਇਆ ਹੋਇਆ ਗੁਰਦਿੱਤੀ ਵਾਲੀਆ, ਸਾਰਿਆਂ ਦਾ ਧੰਨਵਾਦ। ਬਰਾੜ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਮੇਰੇ ਮਿੱਤਰੋ। ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਬਰਾੜ ਦੀ ਕਬੱਡੀ ਪੈ ਚੁੱਕੀ ਹੈ। ਆਹ ਪਈ ਹੋਈ ਕਬੱਡੀ, ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਆਪਣੀ ਟੀਮ ਦੇ ਖਾਈ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਲਾਟਾਂ ਵਰਗੇ ਗੱਭਰੂ ਕਿੱਥੋਂ ਟਿਕ ਕੇ ਬਹਿੰਦੇ ਹੁੰਦੇ ਆ।
ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ, ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੀ ਹੁੰਦੇ ਆ। ਸਾਹਮਣੇ ਕਹਿੰਦੇ ਕਿਹਨਾਂ ਹੁੰਦੀ ਆ ਇਹਦਾ, ਕਹਿੰਦੇ ਗੁੰਦਮਾ ਸ਼ਰੀਰ, ਪਰ ਪਹਿਲਵਾਨ ਹੈ ਇਹ। ਪਹਿਲਵਾਨ ਕਹਿੰਦੇ ਰੇਡ ਵੀ ਪਾਉਂਦਾ, ਜੱਫੇ ਵੀ ਲਾਉਂਦਾ, ਪਰ ਢੇਰੀਆਂ ਦੇ ਨੇੜੇ ਪਰ ਨਹੀਂ। ਇਹ ਮਾਝੇ ਵਾਲੇ ਆ, ਰੇਡ ਪਾਉਣ ਲਈ ਕਹਿੰਦੇ ਪ੍ਰੀਤ ਆ, ਮਈਆਂ ਵਾਲਾ ਪਿੰਡ ਆ। ਲੈ ਵੀ ਪ੍ਰੀਤ ਦੀ ਪੈਂਦੀ ਰੇਡ ਤੇ ਚੱਕਿਓ ਮੈਕ।
ਲਓ ਸਾਹਮਣੇ ਇਧਰ ਪ੍ਰੀਤ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਮਣੀ ਕਹਿੰਦਾ ਚੱਕਿਓ ਮੈਚ ਮੈਕ। ਲਓ ਸਾਹਮਣੇ ਦੇਖਦੇ ਮੈਕ ਤੇਰੇ ਹੱਥ 'ਚ ਹੈ ਤੇ ਸਿਫਤਾਂ ਤੂੰ ਖੁੱਲ ਕੇ ਕਰ ਰਹੀਆਂ ਇਹਨਾਂ ਗੱਭਰੂਆਂ ਦੀਆਂ। ਆਓ ਸਾਹਮਣੇ ਦੇਖਦੇ ਇਧਰਲੇ ਪਾਸੇ ਮਾਝੇ ਦਾ ਮਝੈਲ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ, ਬੱਲੇ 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 ਬੱਲੇ। ਆਓ ਦੇਖਦੇ ਇਧਰਲੇ ਪਾਸੇ ਲੱਗਿਆ ਜ਼ੋਰ, ਪਰ ਦੁਨੀਆ ਪ੍ਰੀਤ ਪ੍ਰੀਤ ਕਹਿੰਦੀ ਆ। ਪ੍ਰੀਤ ਟਰੈਕਟਰ ਦੀ ਬੜੀ ਚੜ੍ਹਾਈ ਹੈ ਤੇ ਪ੍ਰੀਤ ਰੇਡਰ ਦੀ ਵੀ ਪੂਰੀ ਚੜ੍ਹਾਈ ਆ ਮੇਰੇ ਮਿੱਤਰੋ। ਸੈਵਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਮੁੜਕੋ ਮੁੜਕੀ ਹੋ ਗਏ, ਲੱਗਿਆ ਜ਼ੋਰ ਚੋਬਰਾਂ ਦਾ।
ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ।
ਚੜ੍ਹੀ ਜਵਾਨੀ ਗਰਮ ਖੂਨ ਮੁੰਡਿਆਂ ਦਾ, ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਡਰ ਕੇ ਨਹੀਂ ਭੱਜਦੇ। ਇਹ ਗਗੜਾ ਪਿੰਡ, ਇਹ ਅਰਜਨ ਜਿਹਦਾ ਅਰਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ, ਜੱਫੇ ਠੋਕ ਠੋਕ ਲਾਉਂਦਾ, ਜੱਫੇ ਠੋਕ ਠੋਕ।
ਮਾਲਵੇ ਦੀ ਟੀਮ ਦੇ 30.5 ਪੁਆਇੰਟ ਮਣੀ ਦੂਲੇ ਵਾਲੀਏ ਨੇ ਜਿਹੜੀ ਟੀਮ ਬਣਾਈ ਹੈ। ਮਾਝੇ ਦੇ ਪੁਆਇੰਟ 29। ਇਸ ਮੈਚ ਵਿੱਚੋਂ ਮਾਲਵੇ ਦੀ ਟੀਮ ਜੇਤੂ ਰਹੀ ਆ, ਮਣੀ ਦੂਲੇ ਵਾਲੀਏ ਦੀ ਟੀਮ ਜੇਤੂ ਰਹੀ ਆ, ਫਰਿਆਦ ਹੋਣਾਂ ਦੀ ਟੀਮ ਜੇਤੂ ਰਹੀ ਆ, ਚੈਨੇ ਹੋਣਾਂ ਦੀ ਟੀਮ ਜੇਤੂ ਰਹੀ ਆ। ਬਹੁਤ ਧੰਨਵਾਦ ਕਰਦੇ ਆ, ਵੱਡਾ ਧੰਨਵਾਦ ਕਰ ਰਹੇ ਆ Sadi Dharti Sade Lok. ਬਹੁਤ ਵੱਡਾ ਧੰਨਵਾਦ ਆ ਹਰਦੇਵ ਸਿੰਘ ਜੀ ਭੁੱਲਰ ਸਾਹਿਬ ਹੋਣਾਂ ਦਾ। ਅੱਜ ਬਣਾ ਵਾਲੀ ਪਿੰਡ, ਇਹ ਬਾਬੇ ਹਰੜਾਂ ਦੀ, ਹਰੜਾਂ ਵਾਲੀ ਜਗ੍ਹਾ ਸਥਾਨ ਮਸ਼ਹੂਰ ਹੈ। ਪੀਰ ਮੁਹੰਮਦ ਅਲੀ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ। ਸਾਰੀ ਸੰਗਤ ਦਾ ਬਹੁਤ ਧੰਨਵਾਦ।